ਹੈਲੋ ਆ ਗਿਆ ਆ ਗਿਆ ਬਾਬਾ ਮੈਂ 2 ਮਿੰਟ ਚ ਆ ਗਿਆ ਆ ਗਿਆ ਆ ਗਿਆ ਮੇਰਾ ਹਲ ਇੱਕ ਤਾਂ ਘਰ ਵੀ ਜਮਾਂ ਰੱਬ ਦੀਆਂ ਜਣਾ ਚ ਪਾਲਿਆ ਹੁਣ ਇੱਕ ਬੋਲੇ ਵਕੀਲ ਕੇ ਘਰੇ ਜਾਣਾ ਬੋਲੇ ਵਕੀਲ ਕੇ ਆ ਆ ਉਹਨਾਂ ਦਾ ਕਰ ਲੈ ਲੈ ਚੱਲਦਾ ਕੀ ਕਰ ਰਿਹਾ ਕਰ ਯਾਰ ਆ ਸਾਰੇ ਕਿ ਦੋ ਦਗ ਲੀਆਂ ਰਹਿ ਗਏ ਸਾਰੀਆਂ ਇੱਧਰ ਵੀ ਇੱਧਰ ਫੋਰ ਮੁੰਮੁੰਮ ਕਿ ਜੇ ਬਾਜ ਇੱਕ ਨਹੀਂ ਤਾਂ ਹੀ ਗਏ ਕਿਚੇ ਦੇ ਵੀ ਪਰਸੇ up in lights he just wants to be heard whether it's the beat of the mic he feels so unlike everybody else alone in spite of the fact that some people still think that they know him but fuck him he knows the code it made me swoon our love is like a summer's day hot and and in a magic way whenever i see you all i can think is my summer love we're waiting for you my love my summer ਆ ਕੈਨ ਫੋਰਗੇਟ ਦਤ ਵੇ ਮੈਚ ਅਛਾ ਬੋਲੇ ਬਿਗਲੀ ਕਰ ਨਾਣਾ ਵੀ ਇਹਦਾ ਸਾਡਾ ਘਾਰ ਆ ਮੈਨੂੰ ਮੁੰਨੇ ਨਹੀਂ ਪਤਾ ਬੋਲੇ ਬਿਗਲੀ ਕਰ ਇੱਥੋਂ ਕੁਝ ਨੂੰ ਪੁੱਛ ਲਾ ਪਦਾ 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 ਪਗਾ ਪਦਾ ਸਸਾ ਸੱਕਾ ਪਦਾ ਵਦਾ ਪਦਾ ਪਦਾ ਪਗਾ ਪਦਾ ਸਸਾ ਸੱਕਾ ਪਦਾ ਮੈਂ ਤਾਂ ਹੁਣ ਤਸਵੀਰ ਜਰ ਪੁਝਲਵਾਦਾ ਬੋਲ ਲਿਵਕੀਰ ਕੇ ਆਸੀ ਕਰ ਮੈਂ ਤੈਨੂੰ ਛੱਡਾਣਾ ਤੋਂ ਮੈਂ ਠਾਕ ਪਤਾ ਮੈਨੂੰ ਆਸੀ ਕਰ ਦੁਕਾਨ ਤੱਕ ਸਾਡੀ ਜੰਗ ਲੜ ਰਿਹਾ Depend ਮਰਤਾ ਦੋ ਦਿਨਾਂ ਦਾ ਓਖਾ ਵੀ ਜਾਂ ਤੂੰ ਸਮਾਨ ਨਹੀਂ ਭੇਜਿਆ ਮੁਸਕੰਦਾ ਪਰੋ ਮਾਤਾ ਠੀਕ ਹੈ ਠੀਕ ਹੈ ਚੱਲ ਚੰਗਾ ਕੋਲੇ ਵੀਡੀਓ ਕਰ ਰਹੀ ਨਹੀਂ ਯਾਰ ਉਹ ਨਾ ਉਹ ਤਾਂ ਅੱਗੇ ਐ ਅੱਗੇ ਚੱਲ ਚੱਲ ਇਹਦੀ ਵਾਟ ਨਹੀਂ ਕਰਦਾ ਦੁਪਹਿਰਾ ਵੀ ਹੋ ਗਿਆ ਚਾਹ ਵੀ ਪੀ ਕੇ ਆਉਣੀ ਆ ਸਾਈਕਲ ਹੀ ਮੈਂ ਕਰੀ ਭੁੱਲਿਆ ਕੀ ਦੇ ਨਾ ਜਾਈ ਅੱਜ ਯਾਰ ਇਧਰੋਂ ਖਰੋ ਤੋਂ ਦੇਖੋ ਉਹ ਸਰਦੇਈ ਜੇ ਉਹ ਗੇਟਾ ਵਾਲਾ ਕਰ ਉਹਨਾਂ ਦੀ ਉਹ ਨਹੀਂ ਨਹੀਂ ਉਹ ਸਰਦੇਈ ਜੀ ਪੱਕਾ ਬਾਬਾ ਬੈਠਣਾ ਉਹਨੂੰ ਪੁੱਛ ਜਾ ਕੇ ਮੈਂ ਤਾਂ ਪੁੱਛ ਤਾ ਪਾ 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 ਸਾ ਸਾ ਕਾ ਪਾ ਪਾ ਆਪ ਦਾ ਕੰਮ ਕੀਤਾ ਭੈਣ ਮਰਾ ਵੀ ਕੀਤਾ ਤੇ ਬਹੁਲੇ ਕਰੇ ਜਾਣਾ ਹੈ ਭੋਲੇ ਆ ਕਰ ਅੱਡ ਜਾ ਦਿਨ ਦੱਸ ਦਾਂ ਐਂ ਤਾਂ ਤੁਹਾਨੂੰ ਪਤਾ ਹੀ ਲੱਗਣਾ ਮੈਂ ਤੇਰੇ ਨਾਲ ਚੱਲਣਾ ਚਾਹ। ਨਾ ਬਸ ਬੱਸ ਤੁਹਾਨੂੰ ਮੈਂ ਆਪ ਹੀ ਭੱਜ ਜੂ। ਭਰਨ। ਤੁਹਾਨੂੰ ਬਾਲੀ ਸੋਸ। ਆਲ ਆ ਨੀਡ ਇਟ ਕਿ ਸ਼ੀ ਲੀ ਅਲੋ।